ਚੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣ ਲੱਗਿਆ ਵੀਰ? ਕੁਛ ਕਹਿਣ ਲੱਗਾ?
ਮੈਂ ਕਹਿਣ ਲੱਗਾ ਸੀ ਕਿ ਚਾਹ ਪੀਣ ਤੋਂ ਬਾਅਦ ਬਣਾਉਨੇ ਆ।
ਹਾਂ ਅੱਛਾ ਅੱਛਾ।
ਹਾਂ।
ਠੀਕ, ਕੋਈ ਨਹੀਂ, ਚਾਹ ਪੀ ਕੇ ਫੇਰ ਬਣਾ ਲਾਂਗੇ।
ਆਪ ਉਧਰ ਬਣਾਉਨੇ ਨਾ, ਉਹ ਡਰਾਇੰਗ ਰੂਮ 'ਚ ਬਹਿ ਕੇ।
ਤੇ ਆਪਾਂ ਬੈਠੇ ਤੇ ਰਘਵੀਰ ਦੀ ਅਹ ਰਘਵੀਰ ਭਾਜੀ ਦੀ ਆ ਗਏ ਭੈਣ।
ਦੀਦੀ। ਭੈਣ ਆਏ ਆ।
ਹਾਂ।
ਸਿਸਟਰ ਸਿਸਟਰ ਜੀ।
ਸਿਸਟਰ,
ਵੇਖ ਲਓ, ਮਾਵਾਂ ਧੀਆਂ ਇੱਕੋ ਜਿਹੀਆਂ ਲੱਗਣ ਡਈਆਂ ਬੈਠੀਆਂ।
ਭੈਣ ਸ਼੍ਰੀ।
ਸਾਡੀ ਬੀਬੀ ਢਿੱਲੀ ਵਿਚਾਰੀ ਥੋੜੀ।
ਮਾਤਾ ਸ਼੍ਰੀ, ਪਿਤਾ ਸ਼੍ਰੀ ਤੇ ਭੈਣ ਸ਼੍ਰੀ ਵੀ ਕਹਿ ਸਕਦਾ ਵਾ।
ਭੈਣ ਸ਼੍ਰੀ।
ਕਿ ਨਹੀਂ ਕਹਿ
ਤੇ ਪ੍ਰਾਹੁਣਿਆਂ ਦੀ ਜਿਹੜੀ ਆ ਘਰ ਦੇ ਪ੍ਰਾਹੁਣੇ ਹੋਣ, ਉਹਨਾਂ ਦੀ ਮਹਿਮਾਨ ਨਵਾਜੀ ਵੇ ਬਾਟੇ 'ਚ ਪਾ ਕੇ ਲਿਆਂਦੇ ਆ, ਬਾਟੇ 'ਚ ਗਲਾਸ ਜਾਮ।
ਸਕਦਾ? ਉਹ
ਉਹ ਕੁੜੀ ਆ ਨਾ, ਕੁੜੀਆਂ ਦਾ ਚੱਲਦਾ ਵਾ।
ਇਹੋ ਜਵਾਈ ਆਇਆ ਹੁੰਦਾ ਤੇ ਉਹ
ਆਹ।
ਤੇਰੇ ਵੀ ਦੂਜੇ ਕੱਪ ਉਹਨਾਂ ਨੇ।
ਫੇਰ ਕੱਲਾ ਇੱਕੋ ਥੋੜੀ ਹੋਣਾ ਹੈ।
ਹਾਂ।
ਫੇਰ ਤੇ ਪੰਜ ਤਿੰਨ ਚਾਰ ਤਰ੍ਹਾਂ ਦਾ ਕੋਈ
ਫੇਰ ਦੋ ਤਿੰਨ ਵਰੇ ਕੁੜੀਆਂ ਦਾ ਇਹੀ ਤੇ ਹੁੰਦਾ ਵੀ ਆਪਣੀ ਆ ਇਹ, ਪ੍ਰਾਹੁਣਿਆਂ ਦਾ ਹੀ ਜ਼ਿਆਦਾ ਹੁੰਦਾ।
ਸਤਿ ਸ਼੍ਰੀ ਅਕਾਲ ਤੇ ਬੁਲਾਈ ਨਹੀਂ।
ਹੁਣ ਬੁਲਾਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਫੁੱਲ ਫਲਾਟ ਨਹੀਂ ਕਹਿੰਦੇ ਆਪਾਂ, ਸਿੰਪਲ ਹੀ ਰਹਿੰਦੇ ਆ।
ਹਾਂ।
ਤੇ ਬੀਬੀ ਤੇਰਾ ਜਵਾਈ ਆਇਆ ਨਾ, ਫੇਰ ਤੂੰ ਹੀ ਕਹਿਣਾ ਹੈ।
ਨਹੀਂ।
ਹਨਾ?
ਪ੍ਰਾਹੁਣਾ ਦਾ ਵੀ ਆਪਣੇ ਨਾਲ ਆਈ ਆ।
ਬੀਬੀ ਨੇ ਫੇਰ ਕਹਿਣਾ
ਨਹੀਂ ਨਹੀਂ।
ਨਹੀਂ ਓਦਾਂ
ਉਹਨੇ ਇੱਥੇ ਬਹਿ ਜਾਣਾ ਸੀ।
ਉਹਨਾਂ ਦਾ ਇਦਾਂ ਵਾ, ਜੇ ਉਹਨੂੰ ਚਾਹ ਫੜਾਤੀ ਉਹਨੇ ਕਹਿਣਾ ਠੀਕ ਵਾ, ਜੇ ਕੋਈ ਖਾ ਨੂੰ ਤਾਂ ਵੀ ਉਹਨੇ ਠੀਕ ਠੀਕ ਨਹੀਂ ਦਿੱਤਾ ਉਹਨਾਂ ਸਾਡਾ ਸ਼ੁਗਰ।
ਚਲ।
ਪ੍ਰਾਹੁਣੇ ਦਾ ਸਾਨੂੰ ਆਹ ਬੜਾ ਸੁਖੀ।
ਭਾਜੀ ਨੂੰ ਮੈਂ ਮਿਲੀ ਆ, ਵਧੀਆ ਸੁਭਾਅ।
ਬਹੁਤ ਵਧੀਆ ਸੁਭਾਅ ਵਾ।
ਬਹੁਤ ਚੰਗਾ।
ਸ- ਸਿੱਧਾ ਹੈ ਬੰਦਾ ਵਿਚਾਰਾ, ਭਲਾ ਮਾਨਸ। ਹਾਂ।
ਕਈ ਵਾਰੀ ਤਾਂ ਇਹਦੇ ਨਾਲ ਮਾਮਾ ਜੀ ਨਹੀਂ ਆਏ ਤੇ ਬਬਲੀ ਇੱਥੇ ਆਈ ਤੇ ਉਹਨਾਂ ਗੱਡੀ ਵੇਖੀ ਭਾਜੀ ਨੇ, ਭਾਈ ਦਾ ਡਰਦਾ ਅੰਦਰ ਨਹੀਂ ਆਇਆ, ਇੰਨਾ ਥੱਕ ਗਿਆ ਆਦਾ ਪ੍ਰਾਹੁਣੇ ਮੈਂ ਨਹੀਂ ਅੰਦਰ ਆਉਣਾ।
ਅੱਛਾ।
ਤੇ ਵੀਡੀਓ ਬਣਾਉਂਦੇ ਤੇ ਇੱਕ ਵਾਰੀ ਆ ਗਿਆ ਵਿਚਾਰਾ, ਸਿੱਧਾ ਅੰਦਰ ਵੜ ਕੇ ਬੈਠਾ ਰਿਹਾ ਸੀ, ਉਹਨਾਂ ਚਿਰ ਕੁਛ ਕਿਹਾ ਨਹੀਂ ਜਿੰਨਾ ਚਿਰ ਵੀਡੀਓ ਬਣਦੀ ਰਹੀ।
ਪੰਦਰਾਂ ਵੀਹ ਦਿਨ ਦਰਵਾਜ਼ੇ ਤੋਂ ਗੇਟ ਚੋਂ ਹੀ ਚੱਲ ਗਿਆ, ਗਾਂਹ ਨਹੀਂ ਆਇਆ।
ਕਿਉਂ?
ਮਾਮਾ ਵੀ ਆਏ ਉਹਨਾਂ ਨੇ ਕੱਪੜੇ ਚੰਗੇ ਪਾਏ।
ਫਿਰ ਕੀ ਉਹਨਾਂ ਕੀ ਕਹਿਣਾ ਸੀ?
ਕਾਹਦੀ ਰਿਸ਼ਤੇਦਾਰੀ ਨਿਕਲ ਆਈ ਆ ਆਂਟੀ ਨਾਲ?
ਆਂਟੀ ਸਾਡੇ ਉਹਦੇ ਨਾਲ।
ਜਿੱਥੇ ਉਹਨਾਂ ਦੇ ਪੇਕੇ ਉੱਥੇ ਸਾਡੇ ਵੀ ਨਾਨਕੇ ਸੀ ਨਾ।
ਅੱਛਾ, ਠੀਕ।
ਰਿਸ਼ਤੇਦਾਰੀਆਂ ਵੀ ਨਿਕਲ ਆਈਆਂ ਨਾਲ ਨਾਲ।
ਬੀਬੀ ਨਾਲ। ਅੱਛਾ।
ਉਹ ਕਹਿੰਦੇ ਸੀ ਨਾ ਬੱਸ ਜਾਂਦੇ ਆ ਸਕੂਲ।
ਘੁੰਮਲੀ।
ਹੂੰ।
ਅਸੀਂ ਉਸੇ ਪਾਸੇ ਸਕੂਲ ਜਾਂਦੇ ਰਹੇ ਹਾਂ।
ਸੱਸ ਦੇ ਨਾਨਕੇ ਸਾਡੇ।
ਪੇਕੇ।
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 ਸੱਸ ਦੇ ਪੇਕੇ।
ਹਾਂ।
ਇਹਨਾਂ ਦੇ ਨਾਨਕੇ।
ਹੈਗੇ ਨੇ ਗੱਲੇ ਹੀ ਆ।
ਕੀ ਹੋ ਗਿਆ? ਉਹ ਟੈਨਸ਼ਨ ਲੈ ਗਈ ਵੀ ਇਹਨੂੰ ਅੰਦਰ ਖੜਿਆ ਵਾ ਤੇ ਨਿਆਣਾ ਖੜਾ।
ਚੁੱਪ ਚੁੱਪ ਹੀ ਵਲੌਗ ਬਣਾ ਲਈਏ।
ਬੜਾ ਤਮਾਸ਼ਾ ਹੋਇਆ।
ਆ ਸੋਨੂ ਪਾਪਾ ਬਣ ਗਿਆ।
ਪਾਪਾ ਮੈਂ ਪਾਪਾ ਬਣ ਗਏ, ਪਾਪਾ ਮੈਂ।
हम पापा बन गया हूँ।
ਹਮ ਪਾਪਾ ਬਣ ਗਿਆ।
ਦੋ ਮਿੰਟ ਬੱਤੀ ਜੀ ਕਰ ਲਓ, ਫੇਰ
ਬਾਪੂ ਬਣ ਗਿਆ।
ਬਾਪੂ।
ਹਮ ਪਾਪਾ ਬਣ ਗਿਆ।
ਬਾਪੂ ਬਣ ਗਏ।
ਉਧਰੋਂ ਮਨਪ੍ਰੀਤ ਨਹੀਂ ਬਾਪੂ।
ਸਭ ਤੋਂ ਪਹਿਲੀ ਵਾਰ ਬਾਪੂ ਕਿਹਦਾ ਬਣੇ ਭਲਾ?
ਮਨਪ੍ਰੀਤ ਦਾ।
ਮਨਪ੍ਰੀਤ ਦੀਦੀ ਦਾ।
ਮਨਪ੍ਰੀਤ ਦਾ।
ਇਹਦਾ ਸਭ ਤੋਂ ਪਹਿਲਾਂ ਇਹਦਾ ਹੀ ਬਾਪੂ ਬਣਿਆ ਤੇ ਇੱਥੇ ਹੀ ਆ ਕੇ ਬਾਪੂ
ਬਾਪੂ ਬਣਿਆ।
ਬਣਿਆ।
ਇਹ ਕੋਈ ਭਾਈ ਥਾਂ ਥੂੰ ਦਾ ਹੀ ਲੱਗਣਾ
ਹਾਂ।
ਮੈਨੂੰ ਨਹੀਂ ਪਤਾ ਉਹਨਾਂ ਤੁਹਾਡੀ ਗਾੜੀ ਥੋੜੀ ਚਿੱਟੀ ਸੀ ਨਾ, ਤੇ ਮੈਂ ਇਹ ਮੈਂ
ਨਹੀਂ, ਇਹਨੂੰ ਮੈਂ ਕਿਹਾ ਸੀ ਵੀ ਏਦਾਂ ਨਾ ਆਵੀਂ ਵੀ ਤੂੰ ਲੱਗੇ ਵੀ ਬਾਪੂ ਆ।
ਮੈਂ ਵੀ ਨਿਆਣੇ ਨੂੰ ਮੈਂ ਬਾਬਾ ਸਿਆਣੇ ਹੋਣੇ ਆ, ਮੈਨੂੰ ਥੋੜੀ ਪਤਾ ਕਿ ਇਹਨਾਂ ਨੂੰ ਵਿਚਾਰਾ ਬਾਬਾ ਬੱਚਾ
ਹਾਂ,
ਲੈ ਲਓ।
ਸਾਡੇ ਨੂੰ ਛੋਟਾ ਵਾ।
ਸਾਡੇ ਪਿੰਡ
ਮੈਂ ਹੱਥ ਵਾ ਵੱਡਾ ਜਾਂਦਾ ਵਾ।
ਪੰਜ ਸਾਲ ਛੋਟਾ।
ਨਿਆਣੇ ਨੂੰ ਮੈਂ ਪੜ੍ਹਦੇ ਹੁੰਦੇ ਨੇ ਦੂਰ ਨੇੜੇ, ਤੇ ਇਹ ਜਦੋਂ ਜਦੋਂ ਦੋ ਚਾਰ ਦਿਨ ਵੀਡੀਓ ਬਣਾਈਆਂ ਇਹਨਾਂ ਦੇ ਨਾਲ ਹੀ, ਮੈਨੂੰ ਤੇ ਬਾਅਦ ਚ ਪਤਾ ਲੱਗਾ ਕਿ ਸਾਡੇ ਤੋਂ ਛੋਟਾ ਵਾ।
ਨਹੀਂ, ਉਦੋਂ ਨਹੀਂ ਆਏ ਫੇਰ ਪਤਾ।
ਮੇਰੇ ਹਿਸਾਬ ਨਾਲ ਜਦੋਂ ਇਹਨੂੰ ਵੇਖਿਆ ਸੀ ਨਾ ਉਹ ਮੁੱਲ ਦੀ ਜਨਾਨੀ ਜੋ ਇਹਨੂੰ ਡਰੈਸ ਅਪ ਕਰਤਾ ਸੀ ਅਸੀਂ।
ਇੱਧਰ। ਇਹ- ਇੱਕ ਮਿੰਟ। ਦੱਸਦਾ ਮੈਂ।
ਦਾੜੀ ਚਿੱਟੀ ਕੀਤੀ, ਪਜਾਮਾ ਕੁੜਤਾ ਪਵਾਇਆ ਸੀ ਨਾ, ਇਹਦੇ ਮੋਢੇ ਤੇ ਪਰਨਾ ਰਖਾਤਾ ਉਦੋਂ ਮੈਂ ਇਹ।
ਇੱਧਰ। ਇੱਧਰ ਠਾਕ ਸੁਣ ਵੀਰ,
ਉਹ ਤਾਂ
ਮੈਂ ਮੇਰੀ ਗੱਲ
ਠਾਕੁਰ ਸ਼ੁਭਦੀਪ ਸਿੰਘ।
ਠਾਕੁਰ ਠਾਕੁਰ ਦੀ ਔਲਾਦ।
ਇਹ ਦੇਖੋ ਠਾਕੁਰ ਸ਼ੁਭਦੀਪ ਸਿੰਘ।
ਏਦਾਂ ਤੁਰ ਕੇ ਪਰ ਏਦਾਂ ਤੁਰ ਕੇ ਆਇਆ ਸੀ।
ਅਰੇ ਵਾਹ ਬਿੱਟੂਆ।
ਆਈ ਸ਼ੁਭ।
ਆ ਦੇਖੋ ਠਾਕੁਰ ਸ਼ੁਭਦੀਪ ਸਿੰਘ ਲਈ ਨੀਨੀਆਂ ਕੰਡੇ।
ਇਹ ਟਰੱਕਾਂ ਦੇ ਟਰੱਕ ਨੀਂਦੀਆਂ ਆਈਆਂ ਇੱਥੇ ਚ ਕਿਤੇ ਬੜੀ ਨੀਂਦੀ ਆਈ ਹੈ।
ਵਾਈਟ ਕੈਟ।
ਨਹੀਂ।
White cat.
ਸੱਚੇ ਮੈਨੂੰ
ਉਹ ਵੀ ਉਹ ਵੀ ਆਇਆ ਵਾ।
ਤੈਨੂੰ ਡੀਕ ਕੇ ਆਇਆ, ਡੀਕ ਕੇ ਤੈਨੂੰ।
ਬਣਵਾ
ਕੀ ਆ?
ਚੀਤਾ।
ਆਇਆ ਉਹ ਤਾਂ ਮੈਂ ਪੁੱਛਿਆ ਨਹੀਂ ਆਂਦਾ ਇੱਥੇ ਆ
ਫੜਿਆ ਗਿਆ ਵਾ ਕਹਿੰਦੇ।
ਕਿੱਦਾਂ
ਆਂਦੇ ਸਾਰੀ ਦਿਹਾੜੀ ਕੱਲ ਲੱਭਦੇ ਰਹੇ, ਨਹੀਂ ਫੜਿਆ ਗਿਆ।
ਫੜਿਆ ਗਿਆ ਮੰਨਾ ਕਹਿਣ।
ਫੜਿਆ ਗਿਆ।
ਸ਼ਾਮੀ ਨੇ ਬਬਲੀ ਕੇ ਉੱਥੇ ਖਾਦਾ ਨੇ ਘੋੜਾ।
ਮੇਰੀ ਗੱਲ ਸੁਣੋ, ਸਾਰਿਆਂ ਨੂੰ ਸੂਚਿਤ ਕੀਤਾ ਜਾਂਦਾ ਹੈ, ਸਾਡਾ ਇੱਥੇ ਚੀਤਾ ਆ ਗਿਆ ਤੇ ਰਾਤੀ ਉਹ ਬੰਦੇ ਨੂੰ ਓਦਾਂ ਨਾ ਹੋ ਜਾਂਦਾ ਨਾ ਵੀ ਘਰ ਇਧਰੋਂ ਤੁਰ ਤੁਰਿਆ ਆ ਜਾਣਾ, ਮੈਂ ਇਧਰੋਂ ਆ ਜਾਣਾ।
ਸ਼ਾਮੀ ਬਬਲੀ
ਹਾਂ, ਦੱਸਿਆ ਲੱਗਾ।
ਮੈਨੂੰ ਤੇ ਲੱਗਦਾ ਹੀ ਜੰਗਲ ਵਾ ਤੇ ਸੱਚੀ ਦੱਸਾਂ ਦੇ।
ਤੇ ਤੈਨੂੰ ਮੈਂ ਕਿਹਾ
ਕੀ ਕਰੇ ਆਏ ਨਾ ਬੇਬੀ, ਸਵੇਰੇ ਆਪਾਂ ਗੱਡੀ 'ਚ ਹੀ ਜਾਣਾ ਹੀ।
ਹਾਂ।
ਮੈਂ ਵਾਰ ਵਾਰ ਜਾਈਦਾ ਮੈਂ ਗੱਡੀ ਜਾ ਕੇ ਮੋਟਰਸਾਈਕਲ ਚੱਲ ਜਾਈਦਾ ਵਾ।
ਤੇ ਦੀਦੀ ਇੱਥੇ ਬੈਠੇ ਸੀ ਉਦੋਂ, ਇਹ ਕਾਕਾ ਨਾ ਉੱਥੇ ਹੀ ਹਸਪੀਟਲ ਤੇ ਦੀਦੀ ਪੁੱਛਣ ਆਏ ਵੀ ਕਿੱਦਾਂ ਠੀਕ ਠਾਕ ਵਾ? ਮੈਂ ਆਹੋ। ਤੇ ਉਹਨਾਂ ਉਹਦੇ ਨੇ ਆ ਕੇ ਤੇ ਦਿਖਾਤਾ, ਚਾਚੀ ਆਹ ਵਾਲੀ ਬੱਕਰੀ ਖਾਧੀ ਏਦਾਂ ਓਦਾਂ।
ਆਹੋ, ਬੱਕਰੀ
ਛਿੜ ਪਈ। ਜੀਵਨ ਕਹਿੰਦਾ ਮੈਂ ਤੇ ਨਹੀਂ ਜਾਣਾ ਘਰ। ਕਹਿੰਦੀ ਕਿਉਂ? ਕਹਿੰਦਾ ਉੱਥੇ ਤੇ ਉੱਪਰਲੀ ਮੌਂਟੀ ਨੂੰ ਬੂਹਾ ਨਹੀਂ ਹੈਗਾ ਤੇ ਕ- ਕਹਿੰਦਾ ਚਾਚੀ ਕੋਠੇ ਚੜ ਜਾਂਦਾ। ਮੈਂ ਕਿਹਾ ਉਹ ਤੇ ਦਰਖਤਾਂ ਦੇ ਕੋਠਾ। ਉਹ ਕਹਿੰਦਾ ਮੈਂ ਤੇ ਜਾਣਾ ਹੀ ਨਹੀਂ, ਮੈਂ ਤੇ ਇੱਥੇ ਹੀ ਸੌਣਾ, ਤੇ ਉੱਪਰ ਕੋਈ ਹੈ ਨਹੀਂ। ਤੇ ਉਹਦੀ ਮੰਮੀ ਕਹਿੰਦੀ ਕੀ ਪਤਾ ਕਿੱਧਰ ਨੂੰ ਆਉਣਾ। ਮੈਂ ਕਿਹਾ ਨਹੀਂ ਦੱਸ ਢੱਡ
ਦੱਸ ਦਿਓ।
ਉਹੀ ਗੱਲ ਉਹ ਬੰਦੇ ਦੇ ਮਨ ਕੀ ਆ ਜਾਣਾ ਵਾ ਉਹਨੇ।
ਕਿ ਉਹਨੂੰ ਇਨਵਾਈਟ ਕੀਤਾ ਤੂੰ
ਮੈਨੂੰ ਨਾ ਮੈਂ ਰਾਤੀ ਬਾਥਰੂਮ ਕਰਕੇ ਆਈ ਦਸ ਗਿਆਰਾਂ ਦਾ ਟਾਈਮ, ਸਾਬੀ ਅੰਦਰ ਅੰਦਰ ਇੱਕ ਕੰਮ ਕਰੇਗੀ। ਮੈਂ ਕਿਹਾ ਸਾਡਾ ਬੂਹੇ ਪਿੱਛੇ ਦਾਤ ਪਿਆ ਮੇਰੇ ਸਰਾਣੇ ਰਾਤ ਦੇ। ਦੱਸਿਆ ਨਹੀਂ ਵੀ ਕਿਹੜੀ ਗੱਲੋਂ ਚੀਤੇ ਤੋਂ ਮੈਂ ਡਰਾਈ ਲਗੋ ਦੇਖਦਾ ਕਰ।
ਨਹੀਂ ਬੰਦਾ ਨੂੰ ਪੁੱਛਿਆ ਕਿ ਉਹ ਚੀਜ਼ ਹੈ ਤੂੰ ਦਾਤਰ ਫੜ ਚੁੱਕਾ ਰਹਿਣਾ।
ਨਹੀਂ, ਜੇ ਨੀਂਦ ਆ ਜਾਂਦੀ ਤੇ ਉਹ ਚੀਤੇ ਦੇ ਬੱਟੇ ਉਠਾ ਕੇ ਕਹਿਣਾ।
ਆ ਕੇ ਫੜਦਾ।
ਯਾਰ ਉਦਾਂ ਨਾ ਮੈਂ ਕਿਹਾ ਚੱਲ ਦਾਤਰ ਜਾ ਸਰਾਣੇ ਰੱਖ ਦੇ, ਮੈਂ ਕਦੀ ਨਹੀਂ ਰੱਖਿਆ। ਮੈਂ ਰਾਤੀ ਦਿਮਾਗ 'ਚ ਆਇਆ, ਇਹਨੇ ਪੁੱਛਿਆ ਨਹੀਂ, ਮੇਰੇ ਤੇ ਦਿਮਾਗ 'ਚੋਂ ਚੀਤੇ ਕਰਕੇ ਹੀ।
ਭਾਜੀ ਇਹਦਾ ਦੂਰ ਦੂਰ ਸੁਣੀਦਾ ਸੀ ਹਨਾ ਚੀਤੇ।
ਹਾਂ।
ਆ ਚੰਡੀਗੜ੍ਹ ਸੁਣੀਦਾ ਆਮ ਹੀ ਹਰ ਸਾਲ।
ਚੰਡੀਗੜ੍ਹ ਤੇ ਜਲੰਧਰ ਸੁਣੀਦਾ ਸੀ ਜ਼ਿਆਦਾ ਵੀ ਉੱਥੇ ਆਉਂਦੇ ਆ।
ਮੈਂ ਸੌਂ ਵੀਰ ਫਿਰ ਉਹ ਆ ਦਿਨ ਚੜਿਆ, ਸਵੇਰੇ ਪੁੱਛਿਆ ਮੈਂ ਸਾਬੀ ਰਾਤੀ ਕੀ ਹੋਇਆ, ਡਰ ਲੱਗਣ ਦੇ? ਕਹਿੰਦਾ ਨਹੀਂ ਉਹ ਤਾਂ ਮੈਂ ਤਾਂ ਲੱਗਿਆ, ਮੈਂ ਦੋਰ ਬੜੇ ਸਾਰੀ ਰਾਤ ਮੈਂ ਡਰਦੀ ਰਹੀ।
ਉਹਨੇ ਆਪਣੇ ਦਿਲ ਨੂੰ ਤਸੱਲੀ ਦਿੱਤੀ।
ਤੇ ਇਹਨੂੰ ਵੀ ਰਾਤੀ ਕੀ ਹੋਇਆ ਵੀ ਉਹ ਨਹਿਰ ਤੇ ਨਾ ਮੰਨੂ ਦਾ ਬਰਥਡੇ ਮਨਾਇਆ ਨਾ, ਤੇ ਉਹ ਜਿਹੜੀਆਂ ਏਦਾਂ ਲੜੀਆਂ ਜਿਹੀਆਂ ਲੱਥੀਆਂ ਸਿਲਵਰ ਕਲਰ ਵਾਲੀਆਂ, ਉਹ ਉੱਥੇ ਨਹਿਰ ਤੇ ਤੇ ਉਹ ਬੂਟੇ ਤੇ ਸੁੱਟਦੀਆਂ ਵਾ।
ਉਹ ਬੂਟੇ ਦੇ ਇਦਾਂ ਦਾ ਉੱਡਦੀਆਂ ਵਾ ਹਨਾ, ਇਹ ਰਾਤ ਸਾਰੀ ਸੋਚਦਾ ਰਿਹਾ ਵੀ ਕੋਈ ਬੰਦਾ ਬੈਠਾ ਵਾ ਜਾਂ ਕੋਈ ਬੁੱਢੀ।
ਕੋਈ-
ਮੇਰੀ ਆਦਤ ਨਾ ਜਦੋਂ ਵੀ ਉੱਠਣਾ ਨਾ ਬਾਹਰ ਜਾਂਦਾ ਹੁੰਦਾ।
ਅੱਛਾ।
ਮੈਂ ਗਿਆ ਤੇ ਉੱਥੇ ਨਾ ਕੋਈ ਚਮਕੇ ਤੇ ਮੈਨੂੰ ਇਦਾਂ ਲੱਗੇ ਵੀ ਉੱਥੇ ਬੈਠਾ ਕੋਈ।
ਹਾਂ।
ਤੇ ਉਹ ਲਾਈਟਾਂ ਜੀਆਂ ਨਿਕਲਣ ਉੱਥੋਂ, ਤੇ ਮੈਂ ਘੜੀ ਕੇ ਪਿੱਛੋਂ ਵੇਖਾਂ ਤੇ ਹਲ ਫੇਰ ਅੱਖਾਂ ਬੰਦ ਕਰਾਂ, ਫੇਰ ਵੇਖਾਂ, ਫੇਰ ਉਹ ਹਾਲ। ਮੈਂ ਸ਼ਾਇਦ ਮੈਨੂੰ ਭੁਲੇਖਾ ਹੋਵੇ। ਫੇਰ ਮੈਂ ਇੱਧਰ ਨੂੰ ਗਿਆ ਵੇਖਣ, ਮੈਂ ਸ਼ਾਇਦ ਰੋਡ ਰਾਡ ਉਹ ਲਾਈਟਾਂ ਵੱਜਦੀਆਂ ਹੋਣ ਗੱਡੀਆਂ।
ਹਾਂ।
ਫਿਰ ਉੱਥੇ ਗਿਆ ਤੇ ਉੱਥੇ ਵੀ ਉਹ ਲੱਭੇ। ਤੇ ਫੇਰ ਮੈਂ ਚੱਲ ਹੋਊ ਕੋ, ਫੇਰ ਮੈਂ ਆਣ ਕੇ ਘਰ ਗੇਟ ਬੰਦ ਕਰਕੇ ਨਾ, ਫੇਰ ਮੈਂ ਸਾਰੇ ਗੇਟਾਂ ਥਾਣੀ ਦੇਖਿਆ ਉੱਤੋਂ ਦੀ।
ਉਹ ਮੇਰੇ ਵਰਗਾ ਸੇਮ।
ਫੇਰ ਲੱਭੇ ਹੋਏ।
ਮੈਂ ਜੋ ਯਾਰ ਉੱਠ ਕੇ ਬਾਹਰ
ਮੈਂ ਨਹੀਂ, ਮੈਨੂੰ ਜੇ ਕਿਤੇ ਕੁਰਕੁਰ ਕੁਛ ਕੁਛ ਸੁਣਾਈ ਦਵੇ ਨਾ, ਮੈਨੂੰ ਪਤਾ ਲੱਗੇ ਵੀ ਕੁਛ ਪਤਾ ਲੱਗਿਆ, ਮੈਂ ਉਹਦੀ ਖੋਜ ਕੱਢਣ ਤੱਕ ਚੱਲ ਜਾਂਦੀ ਆ ਵੀ ਬਾਅਦ ਚ ਮਨ ਚ ਵਹਿਮ ਨਾ ਰਵੇ ਮੇਰਾ।
ਮੈਂ ਵੀ ਉਹ ਮੈਂ ਫਿਰ ਵੇਂਦਾ ਰਿਹਾ ਕਿੰਨਾ ਚਿਰ, ਮੈਂ ਪਤਾ ਤੇ ਲੱਗੀ ਤੇ
ਹਾਂ, ਉਹ ਬਾਅਦ 'ਚ ਪਤਾ ਲੱਗ ਹੀ ਜਾਂਦਾ ਹੁੰਦਾ ਵਾ ਜੀ।
ਫਿਰ ਪਹਿਲਾਂ ਮੇਰਾ ਇਰਾਦਾ ਸੀ ਵੀ ਮੈਂ ਮਨਪ੍ਰੀਤ ਨੂੰ ਆਵਾਜ਼ ਮਾਰਾਂ ਤੇ ਇਹਨੂੰ ਦਿਖਾਵਾਂ। ਮੈਂ ਜੇ ਇਹਨਾਂ ਨੂੰ ਦੱਸਿਆ ਇਹਨਾਂ ਡਰ ਜਾਣਾ।
ਡਰ ਜਾਣਾ।
ਇਹਨਾਂ ਨੂੰ ਦੱਸਿਆ ਹੀ ਮੈਂ ਉਹ ਕੋਲ ਰਿਹਾ।
ਉਹੀ ਜਿੱਦਾਂ ਗੱਲ ਕੋਈ ਤੇ ਸਾਰੀ ਰਾਤ ਮੈਂ ਡਰਦੀ ਰਹੀ। ਮੈਂ ਡਰਦੀ ਨੂੰ ਪੁੱਛਿਆ ਹੁੰਦਾ ਜੇ ਕਿਤੇ ਨੇ ਕੋਈ ਕਹਿਤਾ ਨਾ ਆਹ ਦੇਖਣ ਦਿਆ ਇਦਾਂ ਹੋਣ ਡਿਆ ਅੰਦਰੀ, ਮੈਂ ਮੈਨੂੰ ਸਗੋਂ ਨੀ ਨੀਂਦ ਆਉਂਦੀ।
ਇਹ ਇੱਕ ਵਾਰੀ ਮੇਰੀ ਜੁੱਤੀ ਪਤਾ ਕਿੱਦਾਂ ਕਰੇ ਆ, ਜਿੱਦਾਂ ਕਈ ਵਾਰੀ ਇੱਥੇ ਪੋਲ ਨਹੀਂ ਪੈ ਜਾਂਦੀ ਤੇ ਮੋਰੀ ਜੀ ਨਿਕਲ ਆਉਂਦੀ, ਉਹ ਜਦੋਂ ਪੈਰ ਰੱਖਾਂ ਦੇ ਵਿੱਚੋਂ ਨਿਕਲੇ ਏਦਾਂ ਆਵਾਜ਼ ਆਵੇ। ਮੈਂ ਜਿੰਨੀ ਵਾਰੀ ਤੁਰਾਂ, ਮੈਂ ਕਿਹਾ ਜਦੋਂ ਮੈਂ ਏਦਾਂ ਪੈਰਾਂ ਦੀ ਸ਼ ਆਵਾਜ਼ਾਂ ਆਉਂਦੀਆਂ ਵਾ, ਲੈ ਵੀ ਮੈਂ ਖੋਜ ਕੱਢ ਕੇ ਛੱਡੀ, ਆਵਾਜ਼ਾਂ ਆਉਂਦੀਆਂ ਤੇ ਮੈਨੂੰ ਲੱਗਾ ਸੱਪ ਸੁੱਪ ਸ਼ੂਕਦਾ ਹੋਣਾ।
ਹਾਂ।
ਜਦੋਂ ਐ ਕੀਤਾ ਤੇ ਪਤਾ ਲੱਗਾ ਵੀ ਉਹ ਪਾਣੀ ਦੇ ਬੁਲਬੁਲੇ ਜੇ ਪਏ ਹਵਾ ਦੇ ਨਾਲ, ਉਹਦੇ ਨਾਲ ਚੂ ਚੂ ਹੁੰਦਾ ਆਹ ਹਾਲ ਹੀ ਸਾਡਾ, ਡਰ ਵੀ ਆ ਜਾਂਦਾ ਮੁੜ ਕੇ।
ਹੁੰਦਾ। ਡਰ ਵੀ ਆਉਂਦਾ ਵਾ। ਜਦੋਂ ਸਾਬੀ ਦੇ ਹੱਥ ਵੀ ਇਦਾਂ ਦੀ, ਡਰਾਉਂਦਾ ਵੀ ਉਦਾਂ ਦਾ ਹੀ ਆ।
ਹੂੰ, ਆਹੋ।
ਕਿਉਂ ਇਦਾਂ ਹੀ ਕਰਦੇ ਨੇ?
ਇਹ ਏਦਾਂ ਨਹੀਂ ਕਰਦਾ, ਹਾਏ ਇਹ ਕੀ ਹੋ ਗਿਆ?
ਹਾਂ।
ਏਦਾਂ ਕਹਿੰਦਾ ਨਾ।
ਹਾਂ ਬੀਬੀ ਨੂੰ, ਹਾਂ ਬੀਬੀ ਸੱਚੀ, ਮੁੜ ਕੇ ਗੱਲ ਪੁੱਛੀ ਨਹੀਂ ਹੈ ਬਾਕੀ ਦੀ।
ਕਹਿੰਦੀ ਇਹ ਕਹਿੰਦੀ ਇਹਨੇ ਨੀ ਗੱਲ ਪੁੱਛਦੇ ਪੁੱਛਦੇ ਪਤਾ ਨਹੀਂ ਕੀ ਕਰਨਾ ਤਾਂ ਨਹੀਂ ਇਹਨੇ ਮੇਰੀ ਜਾਨ ਕੱਢ ਲੈਣੀ।
ਗੱਲ ਇਦਾਂ ਹੀ ਆ ਤੇਰਾ ਗਾਣਾ, ਜਿਹਨੇ ਘਰ ਵੜਿਆ ਨਾ, ਜਿੱਦਾਂ ਅੰਦਰ ਬੂਹੇ ਤੇ ਐਂਟਰ ਹੋਇਆ, ਸਾਹਮਣੇ ਬਾਈ ਚਾਂਸ ਮੈਨੂੰ ਨਹੀਂ ਦਿਖੀ, ਇਹਨੇ ਘਰ ਚ ਕਹਾ ਸੁੱਖ ਸੁੱਖ ਕਿੱਥੇ ਆ ਸੁੱਖ?
ਤੇਰੀ ਕੇਅਰ ਕਰਦਾ ਫਿਰ ਕਿ।
ਹੂੰ, ਆਹੋ, ਆ ਸਜਾਇਆ ਵੀਰ ਨੇ ਕਮਰਾ।
ਬਾਥਰੂਮ ਚ ਵੜਿਆ ਹੋ ਤੇ ਬਾਥਰੂਮ ਕਰਕੇ ਫੇਰ ਹੀ ਬਾਹਰ ਆਊਗਾ।
ਨਹੀਂ, ਮੈਨੂੰ ਇਹ ਕਹਿ ਸਮਝ ਨਹੀਂ, ਬੰਦਾ ਬਾਹਰ ਆਵਾਜ਼ ਕਿਉਂ ਨਹੀਂ ਦਿੰਦਾ ਬਾਹਰ?
ਹਾਏ ਨੀਂਦ ਤੇ ਹੈਗੀ ਆ, ਸੁਣਦੀ ਨੀ।
ਇੱਧਰ ਵੇ।
ਭਲਵਾਨ ਸਾਹਿਬ, ਨੀਂਦ ਹੋ ਗਈ ਪੂਰੀ, ਨੀਂਦ ਪੂਰੀ ਹੋ ਗਈ ਭਲਵਾਨ ਸਾਹਿਬ ਦੀ।
ਹਾਂ।
ਇਹ ਕਿਤੇ ਭਾਈ ਬੁਖਾਰ ਕਦੋਂ ਚੜਦਾ ਇੰਨਾ?
ਇਹ ਫੈਸ਼ਨ ਜਿਹਾ ਬਣਦਾ ਬੁਖਾਰ ਦਾ ਇਲਾਜ ਆ ਗਿਆ।
ਨਹੀਂ, ਇਹਨਾਂ ਨੂੰ ਜ਼ਿਆਦਾ ਹੀ ਚੜਦਾ ਵੀ।
ਇਨਫੈਕਸ਼ਨ।
ਚੈੱਕ ਕਰਾ ਨਾ ਇਨਫੈਕਸ਼ਨ।
ਇਨਫੈਕਸ਼ਨ।
ਹਨਾ ਬੜਾ ਹੁੰਦਾ ਸਾਰਾ ਸੈਲ ਵੀ ਬੜਾ ਹੁੰਦਾ ਰਿਹਾ।
ਪੱਕਾ। ਪੱਕਾ ਪੱਕਾ।
ਨਾ ਇਨਫੈਕਸ਼ਨ ਚੈੱਕ ਕਰਾ, ਜਾਣਾ ਵੀ ਆਪਾਂ ਘੁੰਮਣ ਫਿਰਨ।
ਨਹੀਂ, ਉਹ ਠੀਕ ਹੋ ਜਾਣਗੇ।
ਨਹੀਂ, ਘੁੰਮਣ ਫਿਰਨ ਤੇ ਚੱਲ ਜਾਂਗੇ।
ਉੱਥੇ ਉੱਥੇ ਜੇ ਦੇ ਟ੍ਰੇਨ ਉਹ ਜਲੰਧਰੋਂ ਬੈਠੇ, ਜਲੰਧਰੋਂ ਹੀ ਘੁੰਮਣ ਫਿਰਨ ਸ਼ੁਰੂ ਆ।
ਨਹੀਂ, ਉਹ ਕੰਮ ਉੱਥੇ ਨਹੀਂ ਮਿਲਦਾ ਕੋਈ।
ਨਹੀਂ ਨਹੀਂ ਨਹੀਂ। ਮਿਲਦਾ ਸ- ਕਿੱਥੇ? ਗ- ਗੁਜਰਾਤ ਇਹਦੇ ਨਾਲੋਂ ਵੱਧ ਮਿਲਦੀ।
ਉਹ ਭਰਾਵਾ ਉੱਥੇ
ਸ਼ਰਤ।
ਆ ਕੱਟਦੇ ਆ ਸਾਬੀ।
ਸ਼ਰਤ।
ਸਭ ਤੋਂ
ਮੈਂ ਦੱਸਦਾ ਦੱਸਦਾ ਬਾਅਦ ਚ।
ਭਾਜੀ ਗੁਜਰਾਤ।
ਸ਼ੁਭ।
ਉਹ ਮੈਨੂੰ ਬੜਾ ਗੁੱਸਾ ਚੜਦਾ ਹੁੰਦਾ ਸੀ ਜਦੋਂ ਚੁੱਕਦਾ ਨਹੀਂ।
ਇੱਧਰ ਵੇਖੋ।
ਉਹ ਵੇਖੀ।
ਪੂਰਾ ਜਿਹਾ ਹੁੰਦਾ।
ਸ਼ੁਭ।
ਸੋਨੂ ਵੀਰ।
ਮੂੰਹ ਬਣਾਉਣ ਡਿਆ ਏਦਾਂ ਕਰ ਕਰਕੇ।
ਚੁੱਕਣਾ ਪਿਆ ਮੈਨੂੰ ਨਹੀਂ ਕੋਈ।
ਸ਼ੁਭ।
ਕਹਿੰਦਾ ਪੋਲਾ।
ਨਾਈ ਕਰਕੇ ਤੇ ਕਿਤੇ ਨੀਂਦਾਂ ਵੇ ਟਰੱਕਾਂ ਦੇ ਟਰੱਕ ਹੀ ਤੇ ਕੋਈ ਨਹੀਂ ਪਤਾ ਕੀ ਸਿਰ ਖਾਣ ਡੇ ਕੋਈ।
ਨਾ ਕੋਟੇ ਫੜ।
ਨਹੀਂ, ਮੇਰਾ ਅਮਰਤ ਵੀ ਤਰ੍ਹਾਂ ਦਾ ਹੀ ਸੀ।
ਆ ਵੇਖੀ।
ਹੂੰ ਉਹ ਟਰੱਕਾਂ ਦੇ ਟਰੱਕ ਨਹੀਂ ਦੇ।
ਮੂੰਹ ਬਣਾ ਲੈਂਦਾ ਸੀ ਉਹ ਵੀ।
ਆਹ ਟੂਟੀ ਵਰਗਾ ਮੂੰਹ ਬਣਾਉਂਦਾ।
ਫੇਰ
ਟੂਟੀ ਵਰਗਾ ਬਣਾਇਆ। ਸੋਨੂੰ ਵੀਰ, ਤੂੰ ਵੀ ਬਣਾਈ ਟੂਟੀ ਵਾਲਾ ਮੂੰਹ।
ਕਦੇ ਘੂਰੀਆਂ ਕੱਢਣ ਦਾ ਪੈਂਦਾ, ਕਦੇ ਹੱਸਣ ਦਾ।
ਇੱਧਰ ਕਰੀ ਮੂੰਹ ਕਰ ਸੋਨੂੰ ਵੀਰ ਇੱਧਰ ਨੂੰ, ਤੂੰ ਵੀ ਟੂਟੀ ਵਰਗਾ ਮੂੰਹ ਬਣਾ ਜਿੱਦਾਂ ਦਾ ਸ਼ੁਭ ਨੇ ਬਣਾਇਆ।
ਨਹੀਂ, ਇਹ ਆਹ ਮੇਰਾ ਸਨੇ ਤੇ ਅਮਰਤ ਅਮਰਤ ਏਦਾਂ ਮੂੰਹ ਬਣਾਉਂਦਾ ਹੁੰਦਾ ਸੀ ਟੂਟੀ ਵਰਗਾ।
ਥੋੜਾ ਥੋੜਾ ਥੱਲੇ ਨੂੰ ਕਰ ਦਈਏ, ਥੋੜਾ ਥੋੜਾ।
ਪੋਲੀਆਂ ਗੱਲਾਂ ਦੇ।
ਹੂੰ, ਥੋੜਾ ਥੋੜਾ ਥੱਲੇ ਨੂੰ ਕਰ ਦਈਏ ਥੋੜਾ ਜਿਹਾ।
ਤੇ ਕਰੋ।
ਨਹੀਂ ਨਹੀਂ, ਲੋੜ ਹੀ ਨਹੀਂ ਹਲੇ, ਹੁਣ ਮੌਸਮ ਠੀਕ ਆ।
ਹੂੰ, ਵਧੀਆ।
ਕੋਈ ਹੋਸ਼ ਨਹੀਂ।
ਕੀ ਬਈਆਂ ਨਹੀਂ ਆਈਆਂ ਨਹੀਂ।
ਨੀਂਦਾਂ ਪੂਰੀਆਂ ਚੜੀਆਂ ਵਾ ਕਿ ਵੇ।
ਨਹੀਂ ਮਾਨੀ।
ਆਹ ਦਾ ਸਰੀਰ ਹੀ ਖੁੱਲਣਾ ਰੋਣ ਨਾਲ।
ਵਧੀਆ।
ਆਹੋ, ਆਏ ਕਾਕਾ ਨੂੰ ਆਉਂਦਿਆ ਕਾਕੇ।
ਉਹਦਾ ਗੱਲ ਹੀ ਰਿਕਾਰਡ ਕਰਵਾ।
ਆ ਆ ਹਾਏ, ਕਿੱਦਾਂ ਰੋਣ ਡਿਆ ਵਾ?
ਬਾਅਦ ਚ ਮੈਂ ਇਹਨੇ ਸ਼ੁਸ਼ੂ ਵੀ ਕਰ ਲਿਆ ਵਾ ਨਾ।
ਕਾਕੇ, ਕਾਹਦਾ ਰੋਣਾ ਆਉਂਦਿਆ ਸੀ? ਹਾਂ, ਜਦੋਂ ਲੰਮੇ ਪਾਇਆ ਉਦੋਂ ਕੀਤਾ ਹੀ।
ਭੁੱਖ ਲੱਗੀ ਇਹਨੂੰ।
ਹੂੰ, ਸ਼ਿਸ਼ੂ ਕਰ ਲਿਆ ਤੇ ਝੱਟ ਭੁੱਖ। ਸ਼ੁਭ, ਆ ਇੱਧਰ ਸ਼ੁਭ।
ਮੈਂ ਰੋਈ ਜਾਣਾ।
ਸ਼ੁਭਦੀਪ, ਸ਼ੁਭਦੀਪ।
ਕਿੱਦਾਂ ਆਲੂ ਗਿਆ।
ਆ ਵੇ ਮੂੰਹ ਅੱਡਣ ਡਿਆ।
ਦੁੱਧ ਪੀ ਲੈਣ ਨੂੰ ਚੁੱਕ ਲਈ।
ਭੁੱਖ ਲੱਗ ਗਈ ਚਿੰਬੜ। ਹਾਂਜੀ, ਕੀ ਗੱਲ ਹੋਈ ਹੈ?